ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਖਾਸ ਸ਼ਹਿਰ ਤਰਨਤਾਰਨ, ਜ਼ਿਲ੍ਹਾ ਤਹਿਸੀਲ ਵੀ ਤਰਨਤਾਰਨ, ਗੋਇੰਦਵਾਲ ਬਾਈਪਾਸ ਦੇ ਬਿਲਕੁਲ ਨਜ਼ਦੀਕ ਬੀਐਸ ਰੂਟਾਵੀਟਰ ਵਾਲੀ ਗਲੀ, ਵੀਰ ਅਵਤਾਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਤੇ ਵੀਰ ਰਛਪਾਲ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ ਦੋਸਤੋ, ਖਾਸ ਵਿਜ਼ਿਟ ਜਿਹੜੀ ਆ ਤੁਸੀਂ ਸ਼ਹਿਰ ਤਰਨਤਾਰਨ ਹੀ ਕਰਨੀ ਆ, ਗੋਇੰਦਵਾਲ ਬਾਈਪਾਸ ਬਿਲਕੁਲ ਲਾਗੇ ਆ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਪਸ਼ੂ ਇਹਨਾਂ ਦੇ ਕੋਲ ਪੰਜ ਸੱਤ ਨਗ ਜਿਹੜੇ ਆ ਹਰ ਵਕਤ ਮੌਜੂਦ ਹੁੰਦੇ ਆ। ਵਪਾਰ ਦਾ ਕੰਮ ਆ, ਜਦੋਂ ਮਰਜ਼ੀ ਆ ਜਾਓਗੇ, ਕੋਈ ਪੰਜ ਚਾਰ ਨਗ ਜਿਹੜੇ ਆ ਤੁਹਾਨੂੰ ਇੱਥੇ ਖੜੇ ਮਿਲਣਗੇ, ਠੀਕ ਆ ਜੀ। ਬਾਕੀ ਸਿਲੈਕਟ ਕਰਕੇ ਤਸੱਲੀ ਕਰਕੇ ਆਪਦੀ ਖਰੀਦੀ ਕਰ ਸਕਦੇ ਹੋ।
ਉਹ ਉਠਾ ਦਿਓ ਬੱਚਾ।
ਹਰੀਕਾ ਪੱਤਣ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਣ ਕੋਈ ਬਤਾਲੀ ਪੰਤਾਲੀ ਕਿਲੋਮੀਟਰ ਦੀ ਸਾਰੀ ਦੂਰੀ ਆ, ਠੀਕ ਆ ਜੀ। ਅੰਮ੍ਰਿਤਸਰ ਵੀ ਇੱਥੋਂ ਕੋਈ ਪੰਦਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਦੋ ਦਸੰਬਰ, ਸਮਾਂ ਮੋਰ ਬਿਲਕੁਲ ਜਿਹੜਾ ਈਵਨਿੰਗ ਸ਼ਾਮ ਦੇ ਕੋਈ ਪੰਜ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ।
ਹਾਂ, ਉਠਾ ਦਿਓ।
ਦੋ ਐਨੀਮਲ ਸੂਏ ਸਵਾਏ ਦਿਖਾਉਣੇ ਆ ਦੋਸਤੋ, ਦੋ ਗੱਭਣ ਆ, ਚਾਰ ਨਗ ਨੇ ਟੋਟਲ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਜੋ ਪੂਰੀ ਜਾਣਕਾਰੀ ਸਾਰੇ ਵੀਰਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਰਛਪਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਜੀ ਕਾਇਮ ਸਿਹਤਾਂ?
ਹਾਂਜੀ ਹਾਂਜੀ, ਵਧੀਆ ਸੰਧੂ ਸਾਹਿਬ।
ਓਕੇ ਵੀਰ ਰਛਪਾਲ, ਵੀਰ ਅਵਤਾਰ ਹੋਣੀ ਮਾੜਾ ਜਿਹਾ ਬਾਹਰ ਗਏ ਕੰਮ ਧੰਦੇ।
ਹਾਂਜੀ ਹਾਂਜੀ, ਉਹਨਾਂ ਨੂੰ ਥੋੜਾ ਕੰਮ ਪੈ ਗਿਆ।
ਠੀਕ ਆ ਭਾਜੀ, ਠੀਕ ਆ ਜੀ।
ਹਾਂਜੀ।
ਉਦੋਂ ਵੀ ਆਪਾਂ ਪੰਜ ਕੁ ਨਗ ਛੇ ਕੁ ਦਿਖਾਏ ਸੀ ਭਰਾਵਾਂ ਨੂੰ, ਮਾਲ ਤਕਰੀਬਨ ਵੇਖ ਹੀ ਗਿਆ ਹਨਾ।
ਹਾਂਜੀ ਹਾਂਜੀ। ਹਾਂਜੀ, ਹੋ ਗਿਆ, ਸੇਲ ਹੋ ਗਿਆ ਸੰਧੂ ਸਾਹਿਬ।
ਉਹ ਤੋਂ ਬਾਅਦ ਫਿਰ ਵੀ ਚਲੋ ਪਸ਼ੂ ਕਈ ਆਉਂਦੇ ਆ, ਕਈ ਜਾਂਦੇ ਆ, ਹੈਂ।
ਹਾਂਜੀ ਹਾਂਜੀ।
ਅੱਛਾ ਵੀਰ, ਅੱਜ ਜਿਹੜੇ ਆਪਾਂ ਐਨੀਮਲ ਦਿਖਾਉਣੇ ਆ ਟੋਟਲ ਚਾਰ ਨਗ ਨੇ, ਇੱਕ ਵੈੜ ਸਮੇਤ ਦੋ ਨਗ ਮਤਲਬ ਸੂਏ ਆਪਣੇ ਕੋਲ, ਦੋ ਹੀ ਗੱਭਣ ਦਿਖਾਉਣੇ ਆ।
ਹਾਂਜੀ ਸੰਧੂ ਸਾਹਿਬ। ਹਾਂਜੀ।
ਠੀਕ ਆ ਭਾਜੀ, ਤੇ ਰੇਟ ਫਿਰ ਅੱਜ ਵੀ ਬਿਲਕੁਲ ਜੈਨੂਅਨ ਹੀ ਆ, ਜਾਇਜ਼ ਹੀ ਆ।
ਹਾਂਜੀ ਹਾਂਜੀ, ਅਹ ਰੇਟ ਭਾ ਮੱਝਾਂ ਦੇ ਹਿਸਾਬ ਨਾਲ ਰੇਟ ਭਾ ਜਾਇਜ਼ ਹੀ ਹੋਊਗਾ।
ਠੀਕ ਆ ਜੀ।
ਹਾਂਜੀ।
ਸੋ ਮੱਝਾਂ ਵੀ ਚੰਗੀਆਂ, ਬਾਕੀ ਲੇਵੇ ਲੂਵੇ ਦਿਖਾਈ ਦੇ ਰਹੇ ਆ, ਕੁਆਲਟੀਆਂ ਕੁਆਲਟੀਆਂ ਚੰਗੀਆਂ ਨੇ ਬਿਲਕੁਲ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚੰਗੀ ਕੁਆਲਿਟੀ ਦੀਆਂ।
ਸੋ ਇਹ ਦੋਸਤੋ ਅੱਜ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਮੋਟੇ ਤੌਰ ਤੇ ਇੱਕ ਵਾਰੀ ਮਾਰ ਕੇ ਕੈਮਰਾ ਦਿਖਾ ਦਿੰਦੇ ਆ। ਸੋ ਪਸ਼ੂ ਚਵਾਈ ਦੇ ਚੰਗੇ ਹੁੰਦੇ ਆ, ਬਾਕੀ ਭਰੋਸੇਯੋਗ ਹੁੰਦੇ ਆ। ਚਲੋ ਕੋਈ ਵੀ ਸੱਜਣ ਆਪਣਾ ਖਰੀਦੀ ਕਰੇ, ਯਕੀਨ ਕਰਕੇ ਸੌਦਾ ਕਰੇ, ਠੀਕ ਆ ਜੀ। ਸਾਈ ਬਿਆਨਾ ਪਾ ਕੇ ਆਪਣਾ ਪਸ਼ੂ ਡੱਕੋ, ਇੱਥੇ ਆਣ ਕੇ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ। ਸ਼ੁਰੂਆਤੀ ਟਾਈਮ ਦੇ ਵਿੱਚ ਜਿਹੜੀਆਂ ਦੋ ਗੱਭਣ ਮੱਝਾਂ ਦਿਖਾ ਦਾਂਗੇ, ਇੱਕ ਸੂਈ ਸਵਾਈ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਵਾਂਗੇ। ਵੀਰ ਰਛਪਾਲ, ਸਟਾਰਟਿੰਗ ਕਰ ਲਈਏ ਇਸੇ ਪਹਿਲੇ ਨੰਬਰ ਵਾਲੀ ਮੱਝ ਤੋਂ।
ਹਾਂਜੀ ਸੰਧੂ ਸਾਹਿਬ।
ਸੋ ਪਹਿਲੇ ਨੰਬਰ ਤੇ ਦੋਸਤੋ ਮੱਝ ਦਿਖਾ ਰਹੇ ਆ ਤੁਹਾਨੂੰ, ਠੀਕ ਆ ਜੀ। ਪਲੀ ਪਲੋਸੀ ਬਹੁਤ ਆ, ਬਾਕੀ ਅਡਰ ਲੇਵੇ ਦੀ ਕੁਆਲਿਟੀ ਚਲੋ ਜ਼ਿਆਦਾ ਦੱਸਣ ਦੀ ਸ਼ਾਇਦ ਲੋੜ ਨਾ ਪਵੇ। ਬਾਕੀ ਤੁਸੀਂ ਆਪ ਮੇਰਾ ਭਰਾ ਨਿਗਾਹ ਮਾਰੋ, ਨਿਗਾਹ ਦੇ ਵਿੱਚੋਂ ਕੱਢੋ। ਇਹ ਸੂਆ ਵੀਰ ਕਿੰਨਵਾਂ ਹੋਊਗੀ?
ਸੂਆ ਤੀਜਾ ਸੰਧੂ ਸਾਹਿਬ।
ਤੀਜਾ ਸੂਆ ਜੀ।
ਹਾਂਜੀ।
ਲਓ ਜੀ ਤੀਜਾ ਸੂਆ, ਬਾਕੀ ਹੈ ਤਿਆਰੀ ਤੇ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂ ਲਓ ਜੀ, ਆ ਕਰੋ ਚੈੱਕ।
ਸੋ ਮੁੱਢ ਤੋਂ ਦੋਸਤੋ ਬਹੁਤ ਸੋਹਣਾ ਚੌਰਸ ਲੇਵਾ, ਗਾਰਡ ਅੱਗੋਂ ਲੇਵੇ ਤੋਂ ਬਿਲਕੁਲ ਸਟਾਰਟਿੰਗ ਆ ਤੇ ਬੈਕ ਸਾਈਡ ਸਾਰ ਦੇ ਨਾਲ ਜਿਹੜਾ ਲੇਵਾ ਕਰਮ ਵਾਲੀ ਟੱਚ ਕਰਦੀ ਪਈ ਆ। ਲੇਵੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਖੂਬਸੂਰਤ ਆ, ਠੀਕ ਆ ਜੀ। ਬਾਕੀ ਚੰਗੀ ਉਮੀਦ ਕਰ ਸਕਦੇ ਆ ਇਹੋ ਜਿਹੇ ਪਸ਼ੂ ਧਨ। ਸੋ ਨਿਸ਼ਾਨੀਆਂ ਦੀ ਗੱਲ ਕਰੀਏ, ਤਕਰੀਬਨ ਮਗਰਲੇ ਪੈਰ ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਧੋਤੇ ਆ।
ਹਾਂਜੀ, ਨੀਲੀ ਚ ਆਉਂਦੀ ਸੰਧੂ ਸਾਹਿਬ ਆ ਵੇਖੋ, ਬਹੁਤ ਚੰਗੀ, ਹੱਥ ਜਿੱਦਾਂ ਮਰਜ਼ੀ ਫੇਰੀ ਜਾਓ, ਕੋਈ ਗੱਲ ਨੀ।
ਆ ਨੀਲੀ ਦੇ ਵਿੱਚ ਅੰਗ ਪੱਖ ਹੈਗਾ। ਆ ਦੇਖੋ, ਸੀਲੀਆਂ ਸੂਲੀਆਂ ਬਹੁਤ ਆ ਕਰਮ ਵਾਲੀ ਚ।
ਬਹੁਤ ਸੀਲ ਆ,
ਹਾਂ, ਆਹ ਦੇਖੋ ਜੀ, ਠੀਕ ਆ ਜੀ। ਸੋ ਬਾਕੀ ਬਾਡੀ ਬੂਡੀ ਢਾਂਚਾ ਵੀ ਚੰਗਾ, ਜਿੱਦਾਂ ਇੱਕ ਨਾਰਮਲੀ ਆਪਾਂ ਨੀਲੀ ਰਾਵੀ ਦੀਆਂ ਮੱਝਾਂ ਵੇਖਦੇ ਆ, ਕੱਦ ਹਾਈਟ ਓਡਾ ਇਸ ਮੈਂਹ ਦਾ, ਤੀਜਾ ਸੂਆ।
ਬਹੁਤ ਸੀਲ ਬਹੁਤ ਜ਼ਿਆਦੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਵੇਖੋ ਜਿੱਧਰ ਦੀ ਭਾਵੇਂ ਮਰਜ਼ੀ ਜਿੱਦਾਂ।
ਹਾਂ, ਆਹ ਦੇਖੋ ਜੀ। ਬਾਕੀ ਲੇਵਾ ਬਹੁਤ ਟਿਕਾਣੇ ਤੇ ਹੈ ਨਾ।
ਹਾਂਜੀ ਹਾਂਜੀ ਸੰਧੂ ਸਾਹਿਬ,
ਕਈ ਵਾਰਾਂ ਤਾਂ ਵੀਰ ਰਛਪਾਲ ਵੱਡੀਆਂ ਵੱਡੀਆਂ ਮੱਝਾਂ ਕਿੰਨਾ ਡੂਢ ਡੂਢ ਦੋ ਦੋ ਲੱਖ ਵਾਲੀਆਂ ਵੀ ਵੇਖ ਲਈਏ।
ਸੰਧੂ ਸਾਹਿਬ ਇਹ ਤੇਰਾਂ ਚੌਦਾਂ ਕਿਲੋ ਦੀ ਇਹਦੀ ਓਟ ਦਿੱਤੀ ਹੈਗੀ ਆ ਘਰ ਵਾਲਿਆਂ ਨੇ।
ਠੀਕ ਆ ਜੀ, ਠੀਕ ਆ।
ਹਾਂਜੀ
ਬਾਕੀ ਇਧਰੋਂ ਵਿਰਲਾ ਗੈਪ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਵਿਰਲਾ ਬਹੁਤ,
ਆਹ ਦੇਖੋ ਜੀ। ਸੋ ਗੈਪ ਸਪੇਸ ਦੀ ਗੱਲ ਕਰੀਏ ਤੇ ਕਾਫੀ ਸੋਹਣੀ ਵੰਡ ਵਿਰਲਾ। ਸੋ ਲੇਵਾ ਦੋਸਤੋ ਜਿੰਨਾ ਵੀ ਲੇਵਾ ਬੜਾ ਟਿਕਾਣੇ ਤੇ ਆ, ਨਿੱਗਰ ਲੇਵਾ, ਫੇਸ ਕੁਆਲਿਟੀ ਚੰਗੀ ਆ।
ਬਹੁਤ ਠੰਡੀ ਧੀਰੀ, ਬਹੁਤ ਜ਼ਿਆਦੀ।
ਸੋ ਤੀਜਾ ਸੂਆ ਸੂਣ ਦੀ ਪ੍ਰੋਪਰ ਤੁਸੀਂ ਵੇਖੋਗੇ ਤਿਆਰੀ ਤੇ ਖੜੀ ਆ ਕਰਮਾਂ ਵਾਲੀ। ਤੇ ਇਹਦਾ ਰਛਪਾਲ ਵੀਰੇ ਕੀ ਮੁੱਲ ਕੀ ਡਿਮਾਂਡ ਰੱਖੀ ਹੋਈ ਹੈ?
ਸੰਧੂ ਸਾਹਿਬ ਮੁੱਲ ਤੇ ਕਰਨ ਨੂੰ ਭਾਵੇਂ ਇੱਕ ਪੈਂਤੀ ਕਰ ਲਈਏ, ਸਵਾ ਦੀ ਦੇ ਦਾਂਗੇ।
ਹਾਂਜੀ, ਸਵਾ ਲੱਖ ਦੀ ਦੇ ਦਈਏ।
ਹਾਂਜੀ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ ਕੋਈ ਵੀਰ ਭਰਾ ਦਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸਵਾ ਲੱਖ ਦੀ ਦੋਸਤੋ ਇਹ ਯੈਸ ਨੂੰ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ। ਬਾਕੀ ਮੱਝ ਕਾਫੀ ਖੂਬਸੂਰਤ ਆ, ਚੰਗੀ ਉਮੀਦ ਕਰ ਸਕਦੇ ਆ ਆਪਾਂ ਦੁੱਧ ਵਾਲੇ ਪੱਖ ਤੋਂ। ਕੋਈ ਫਾਰਮਰ ਭਰਾ ਲੈ ਕੇ ਜਾਵੇ, ਸਾਂਭੇ, ਸੇਵਾ ਕਰੇ।
ਵੇਖੋ ਟੂਬ ਨਾਲ ਚੱਡਾ ਲੱਗਣ ਡਿਆ।
ਆ ਹਾ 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 ਮੈਨੂੰ ਲੱਗਦਾ ਵੀ ਇਹੋ ਜਿਹਾ ਹਵਾਨਾ ਲੇਵਾ ਬੜਾ ਘੱਟ ਵੇਖੀਦਾ ਆਪਾਂ, ਹਨਾ।
ਹਾਂਜੀ ਹਾਂਜੀ, ਬਹੁਤ ਸਾਫ, ਬਹੁਤ ਜ਼ਿਆਦੀ ਸੰਧੂ ਸਾਹਿਬ ਬਾਕੀ।
ਬਣੀ ਬੁਣੀ ਕਰਮਾਂ ਵਾਲੀ ਬਹੁਤ ਆ, ਚਲੋ ਰੱਬ ਦੀ ਮਿਹਰ ਦੇ ਨਾਲ।
ਹਾਂਜੀ ਹਾਂਜੀ
ਸੋ ਬਾਕੀ ਉਮੀਦ ਚੰਗੀ ਕਰ ਸਕਦੇ ਆ, ਪਸ਼ੂ ਧਨ ਚੰਗਾ, ਠੀਕ ਆ ਜੀ। ਸਵਾ ਲੱਖ ਦੇ ਵਿੱਚੋਂ ਦੋਸਤੋ ਮਾਨਤਾਨ ਹੋਣਗੇ। ਬਾਕੀ ਮੇਰਾ ਵੀਰ ਕੰਟੈਕਟ ਕਰਿਓ, ਠੀਕ ਆ।
ਹਾਂਜੀ
ਸੈਕਿੰਡ ਨੰਬਰ ਤੇ ਇੱਕ ਇਧਰ ਆਪਾਂ ਤੁਹਾਨੂੰ ਮੱਝ ਵਿਖਾ ਦਿੰਨੇ ਆ।
ਹਾਂਜੀ ਹਾਂਜੀ
ਸ਼ਾਹੀ ਸ਼ੂਈ ਇਹਦੀ ਵੀ ਕਰਮਾਂ ਵਾਲੀ ਦੀ ਵਿਲੱਖਣ ਹੀ ਆ, ਠੀਕ ਆ ਜੀ। ਮੈਨੂੰ ਲੱਗਦਾ ਵੀ ਅੱਜ ਵੀਰ ਰਛਪਾਲ ਇੱਕ ਤੋਂ ਇੱਕ ਵੱਧ ਲੇਵੇ ਹਵਾਨੇ ਵਾਲੀਆਂ ਮੱਝਾਂ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ ਚੜ੍ਹਦੀ ਤੋਂ ਚੜ੍ਹਦੀ ਆ,
ਆ ਮਾਰੋ ਨਿਗਾਹ,
ਇਹ ਵੀ ਬਹੁਤ ਠੰਡੀ ਸੀਰੀ ਆ।
ਸੂਬਿਆਂ ਤੇ ਹੋਊਗੀ ਦੂਜਾ ਕਿ?
ਹਾਂਜੀ ਹਾਂਜੀ ਦੂਜਾ ਸੂਆ,
ਠੀਕ ਆ ਜੀ। ਲਓ ਜੀ, ਦੂਸਰਾ ਸੂਆ ਜਿਹੜੀ ਇਹ ਝੋਟੀ ਨੇ ਸੂਣਾ। ਕੰਪੈਕਟ ਆਰਡਰ ਆ। ਬਾਕੀ ਲੇਵੇ ਆਰਡਰ ਤੋਂ ਸਾਰੇ ਭਰਾਵਾਂ ਨੇ ਤੁਸੀਂ ਇੱਕ ਜੱਜਮੈਂਟ ਕਰ ਲੈਣੀ ਆ ਵੀ ਕੁਆਲਟੀਆਂ ਕੀ ਚੀਜ਼ਾਂ ਨੇ, ਠੀਕ ਆ ਜੀ। ਪਲੀਆਂ ਪਲੋਸੀਆਂ ਚਲੋ ਉਹ ਵੱਖਰੇ ਤੌਰ ਤੇ ਆ, ਬਾਕੀ ਲੇਵੇ ਲੂਵੇ ਦੀ ਕੁਆਲਿਟੀ ਬਹੁਤ ਜ਼ਿਆਦਾ ਬੈਸਟ ਆ ਕਰਮ ਵਾਲੀਆਂ ਨੂੰ। ਵਿਰਲ ਵੰਡ ਚੰਗੇ ਆ, ਚਾਰੇ ਤਰ੍ਹਾਂ ਦਾ ਗੈਪ ਸਪੇਸ ਤੁਹਾਡੇ ਸਾਹਮਣੇ ਆ। ਦੂਜਾ ਸੂਆ ਝੋਟੀ ਸੁੰਦੀ ਆ। ਆ ਮਾਰੋ ਨਿਗਾਹ, ਠੀਕ ਆ ਜੀ। ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ। ਸੋ ਤਿਆਰੀ ਜੇਕਰ ਆਪਾਂ ਹਵਾਨੇ ਲੇਵੇ ਨੂੰ ਵੇਖੀਏ ਤੇ ਮੈਨੂੰ ਲੱਗਦਾ ਵੀ ਤਕਰੀਬਨ ਕੰਪਲੀਟ ਹੀ ਆ। ਕੋਈ ਦਿਹਾੜੀ ਡੰਗ ਕੱਢ ਵੀ ਸਕਦਾ ਪਸ਼ੂ, ਕਿਸੇ ਭਰਾ ਨੇ ਸੌਦਾ ਕਰ ਲਿਆ ਤੇ ਸਫ਼ਰ 'ਚ।
ਬਹੁਤ ਸੀਲ ਸੀਲਾਂ ਬਹੁਤ ਜ਼ਿਆਦੀਆਂ ਸੰਧੂ ਸਾਹਿਬ ਵੇਖੋ।
ਹਾਂ, ਬਹੁਤ ਸੋਹਣੀ ਕੁਆਲਿਟੀ ਆ, ਵੇਖੋ ਜੀ। ਸੋ ਜਿੰਨਾ ਵੀ ਲੇਵਾ ਕਰਮ ਵਾਲੀ ਦਾ, ਠੀਕ ਆ ਜੀ, ਵੇਖੋ ਪੂਰਾ ਟਿਕਾਣੇ ਤੇ ਉਹਨਾਂ ਹੀ ਗਾਂ। ਇਧਰੋਂ ਤੁਹਾਨੂੰ ਆਪਾਂ ਚੈੱਕ ਕਰਾ ਦਈਏ ਤੇ ਲੇਵਾ ਵੇਖੋ ਕਰਮ ਵਾਲੀਆਂ ਅੱਧਾ ਅੱਧਾ ਫੁੱਟ ਬੈਕ ਨੂੰ ਕੱਢਦੀਆਂ ਨੇ।
ਝੋਟੀ ਖਰੀ ਇਹ ਵੀ ਹਨਾ?
ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂ, ਬਹੁਤ ਖੂਬਸੂਰਤ ਕੁਆਲਿਟੀ ਆ। ਸੋ ਸੈਕੰਡ ਟਾਈਮਰ ਆ। ਬਾਕੀ ਵੀਰ ਰਛਪਾਲ, ਚਲੋ ਪਿਛਲੀ ਵਾਰ ਵੀ ਆਪਾਂ ਵੀਡੀਓ ਪਾਈ ਆ, ਪਹਿਲਾਂ ਵੀ ਮਾਲ ਵਿਖਾਉਂਦੇ ਰਹੇ ਆ, ਮਤਲਬ ਭੈਣ ਭਰਾ ਕੋਈ ਇੱਥੇ ਆਉਂਦੇ ਜ਼ਿਆਦਾਤਰ ਕਿ ਆਨਲਾਈਨ ਵੀ ਸੌਦੇ ਕਰਕੇ ਆ?
ਹਾਂਜੀ ਹਾਂਜੀ ਸੰਧੂ। ਹਾਂਜੀ, ਆਨਲਾਈਨ ਵੀ ਸੌਦੇ ਹੋਏ ਸੰਧੂ ਸਾਹਿਬ, ਤੇ ਜ਼ਿਆਦਾਤਰ ਸਾਨੂੰ ਇਹ ਖੁਸ਼ੀ ਹੁੰਦੀ ਆ ਕਿ ਇੱਥੇ ਆ ਕੇ ਵੇਖੇ, ਪਾ ਚੈੱਕ ਪਾਸ ਕਰਕੇ ਲਵੇ, ਤੇ ਚਲੋ ਉਹਦੇ ਨਾਲ ਦੀ ਰੀਸ ਨਹੀਂ ਤੁਹਾਨੂੰ ਪਤਾ।
ਠੀਕ ਆ। ਆਹ ਸਹੀ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਵੀ ਬੰਦਾ ਚਲੋ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਖਤਮ ਹੋ ਜਾਂਦੀ ਆ ਵੀ ਪੈਸੇ ਵੱਡੀ ਰਕਮ ਲੱਗ ਜਾਂਦੀ ਆ ਕਿਸੇ ਜਾਨਵਰ ਤੇ ਵੀ।
ਹਾਂਜੀ ਹਾਂਜੀ ਦੋ ਡੰਗ ਚੋਵੇ, ਤਿੰਨ ਡੰਗ ਵੇਖ ਕੇ ਲਵੇ ਆਪਣਾ।
ਬਸ ਬਸ।
ਹਾਂਜੀ ਹਾਂਜੀ
ਇੱਧਰੋਂ ਇੱਕ ਵਾਰੀ ਫੇਰ ਹਿਲਾਇਓ ਵੀਰ ਰਛਪਾਲ, ਮਾੜਾ ਬੈਕ ਸਾਈਡ ਤੋਂ ਵਿਖਾਈਏ ਭਰਾਵਾਂ ਨੂੰ ਫੇਰ। ਆਹ ਮਾਰੋ ਨਿਗਾਹ, ਠੀਕ ਆ ਜੀ।
ਆ ਲਓ ਜੀ ਸੰਧੂ ਸਾਹਿਬ,
ਆਹ ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ। ਕੋਈ ਕਹਿਣ ਵਾਲੀ ਗੱਲ ਨਹੀਂ ਕਿ ਮੈਨੂੰ ਲੱਗਦਾ ਵੀ ਸ਼ਾਇਦ ਸ਼ਬਦ ਵੀ ਥੁੜ ਜਾਂਦੇ ਆ।
ਬਹੁਤ ਸਾਸੂ ਬਹੁਤ ਜ਼ਿਆਦੀਆਂ ਸੰਧੂ ਸਾਹਿਬ ਇਹ।
ਹਾਂ ਵੇਖੋ ਜੀ। ਸੋ ਰੱਬ ਦੀ ਘੜੀ ਨੂੰ ਬਹੁਤ ਸੋਹਣੀ ਜਿਹੜੀ ਦੋਸਤੋ ਤਿਆਰੀ ਕਾਫੀ ਸੋਹਣੀ ਮੁਕੰਮਲ ਕਰੀ ਬੈਠੀ ਆ। ਸੋ ਬਾਕੀ ਟਿੱਪਣ ਚਬਾਈ ਚੂਈ ਦੀ ਵੀ ਉਮੀਦ ਕਰ ਸਕਦੇ ਹੋ ਤੁਸੀਂ ਵੀ ਜਿਹੋ ਜਿਹਾ ਥਣ ਲੱਗਾ ਇਹਨੂੰ ਤੇ ਬਿਲਕੁਲ ਬਰਾਬਰ ਉਹਦੀ ਵੀ ਐਨ ਪੋਲੀ ਰਹੂਗੀ, ਠੀਕ ਆ।
ਹਾਂਜੀ, ਤਿੱਪਣ ਜਮਾ ਸੌ ਚ ਸੌ ਸੰਧੂ ਸਾਹਿਬ।
ਹਾਂ ਬਿਲਕੁਲ ਠੀਕ ਹੈ।
ਹਾਂਜੀ,
ਇਹਦਾ ਰਛਪਾਲ ਬਾਈ ਕੀ ਮੁੱਲ ਕੀ ਡਿਮਾਂਡ ਰੱਖੀ ਹੈ?
ਮੁੱਲ ਤੇ ਸੰਧੂ ਸਾਹਿਬ ਇਹਦਾ ਵੀ ਭਾਵੇਂ ਇੱਕ ਚਾਲੀ ਕਰ ਲਈਏ ਤੇ ਇੱਕ ਤੀਹ ਦੀ ਦੇ ਦਾਂਗੇ, ਬਾਕੀ ਉਹਦੇ ਵਿੱਚੋਂ ਵੀ ਫੁੱਲ ਮਾਣ ਤਾਣ ਕਰਾਂਗੇ।
ਹਾਂਜੀ, ਇੱਕ ਤੀਹ ਚੋਂ ਵੀ, ਠੀਕ ਆ ਜੀ।
ਹਾਂਜੀ, ਹੋਰ ਦੋ ਹਜ਼ਾਰ ਛੋਟ ਕਰ ਦੇਣੇ, ਇੱਕ ਅਠਾਈ ਦੀ ਦੇ ਦਾਂਗੇ।
ਇੱਕ ਅਠਾਈ ਦੀ ਦੇ ਦਿਓ।
ਹਾਂਜੀ,
ਲਓ ਜੀ, ਇੱਕ ਲੱਖ ਅਠਾਈ ਹਜ਼ਾਰ ਦੀ ਇਹ ਯੈਸ ਨੋ ਹੋ ਜੂਗੀ ਅੱਜ, ਹਾਣ ਵਾਲੇ ਰੇਟ ਹੀ ਆ, ਠੀਕ ਆ ਜੀ।
ਬਾਕੀ ਚੰਗੇ ਵਜਨ ਢਾਂਚੇ ਦੀ ਆ,
ਬਾਕੀ ਆਹਾ ਵੇਖੋ ਮੇਰੇ ਭਰਾ, ਠੀਕ ਆ ਜੀ। ਸੋ ਬਲੈਡਰੀ ਬੰਨੀ ਫਿਰਦੀ ਆ ਕਰਮਾਂ ਵਾਲੀ, ਠੀਕ ਆ ਜੀ।
ਠੰਡੀ ਸੀਲ ਬਹੁਤ ਜ਼ਿਆਦਾ ਸੰਧੂ ਸਾਹਿਬ।
ਬਹੁਤ ਸੋਹਣੀਆਂ ਕੁਆਲਟੀਆਂ ਨੇ। ਦੋ ਮੱਝਾਂ ਝੋਟੀਆਂ ਦੀਆਂ ਕੁਆਲਟੀਆਂ ਵੇਖ ਕੇ ਹਰੇਕ ਭਰਾ ਕਹੂਗਾ ਵੀ ਜਿਹੜਾ ਚੀਜ਼ ਮਿਸ ਨਾ ਹੋ ਜੇ, ਵੀ ਚੀਜ਼ ਖੁੱਸ ਨਾ ਜਾਵੇ। ਸੌਦਾ ਪਹਿਲ ਦੇ ਆਧਾਰ ਤੇ ਕਰੋਗੇ ਵੀ ਇਹੋ ਜਿਹੀਆਂ ਕੁਆਲਟੀਆਂ ਨੇ ਅੱਜ ਇਸ ਕਿੱਲੇ ਤੇ, ਠੀਕ ਆ ਜੀ। ਪਸੰਦ ਆਊਗੀ ਭਰਾਵਾਂ ਨੂੰ। ਇੱਧਰ ਇੱਕ ਆਪਣੇ ਕੋਲ ਮੱਝ ਵੀਰ ਆਹ ਸੂਈ ਆ,
ਸੰਧੂ ਸਾਹਿਬ ਇਹ ਸੂਈ ਸਵਾਈ ਮੱਝ ਆ, ਇਹਦੇ ਮਗਰ ਕੱਟਾ ਜੇ, ਕੱਟਾ ਨੀਲੀ ਦਾ, ਨੀਲੀ ਦਾ ਕੱਟਾ ਜੇ।
ਠੀਕ ਆ ਜੀ। ਓਕੇ ਠੀਕ ਆ ਵੀਰੇ। ਲਓ ਜੀ, ਨੀਲੀ ਦਾ ਕੱਟਾ ਮੇਲ ਕਾਫ ਆ ਗਿਆ ਮਗਰ।
ਹਾਂਜੀ
ਅੱਜ ਦਿਹਾੜੀ ਡੰਗ ਦੀ ਸੂਈ ਏ।
ਹਾਂਜੀ, ਇਹ ਰਾਤੀ ਸੂਈ ਹੈ ਜੀ ਸੰਧੂ ਸਾਹਿਬ।
ਲਓ ਜੀ, ਰਾਤੀ ਸੂਈ ਆ। ਇਹ ਮਗਰ ਕੱਟਾ ਮੇਲ ਕਾਫ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਵੱਡੇ ਢਾਂਚੇ ਦੀ ਆ। ਬਾਕੀ ਹਾਈਟ ਲੈਂਥ ਮੇਰਾ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ ਤੁਸੀਂ, ਫੁੱਲ ਹੀ ਹਾਈਟ ਲੈਂਥ।
ਇਹ ਲਾ ਦਿੰਦੇ ਸੰਧੂ ਸਾਹਿਬ ਆਪਾਂ, ਬਹੁਤ ਜ਼ਿਆਦੀ ਵੱਡੀ ਆ।
ਹਾਂ ਹਾਂ ਆਹ ਵੇਖੋ ਜੀ, ਆਹ ਮਾਰੋ ਨਿਗਾਹ। ਬਾਕੀ ਵੀਰੇ ਰਛਪਾਲ ਤੁਹਾਡੇ ਕੋਲ ਵੀ ਮਾਲ ਖਰੇ ਤੋਂ ਖਰਾ ਆਇਆ, ਜਿਹੜੇ ਮੈਨੂੰ ਲੱਗਦਾ ਵੀ ਪੁੱਠੇ ਤੋਂ ਸਿੰਗਲ ਹੱਡੀ ਉੱਚੀ ਕਾਫੀ ਇੱਕ ਹੱਡੀ ਦੀ ਹੈ, ਮੈਨੂੰ ਤਾਂ ਵੀ ਮੱਝਾਂ ਦੁੱਧ ਦੱਧ ਨੂੰ ਚੰਗੀਆਂ ਖਰੀਆਂ ਮੰਨੀਆਂ ਗਈਆਂ ਨੇ।
ਹਾਂਜੀ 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 ਇੱਕ ਹੱਡੀ ਦੀ ਸੰਧੂ ਸਾਹਿਬ। ਹਾਂਜੀ ਹਾਂਜੀ, ਦੁੱਧ ਨੂੰ ਬਹੁਤ ਖਰੀ ਨਿਕਲਦੀ,
ਹਾਂ
ਇਹਦਾ ਸਤਾਰਾਂ ਅਠਾਰਾਂ ਕਿਲੋ ਕੜੇ ਚੋਇਆ ਸੰਧੂ ਸਾਹਿਬ ਇਹਦੇ ਥੱਲੇ।
ਹਾਂ ਲਓ ਜੀ, ਚੈੱਕ ਕਰੋ। ਸੋ ਬੜਾ ਟਿਕਾਣੇ ਤੇ ਲੇਵਾ, ਠੀਕ ਆ ਜੀ। ਇਹ ਤਕਰੀਬਨ ਕੱਲ ਦੀ ਸੂਈ ਆ, ਤਕਰੀਬਨ ਹੁਣ ਦੋ ਕੁ ਚਵਾਈਆਂ ਕਰਤੀਆਂ ਆਪਾਂ ਆਪਣੇ ਕੋਲ, ਠੀਕ ਹੈ ਵੀਰ।
ਹਾਂਜੀ ਹਾਂਜੀ ਸੰਧੂ ਸਾਹਿਬ,
ਲਓ ਜੀ ਵੇਖੋ, ਠੀਕ ਆ ਜੀ। ਬਹੁਤ ਖੂਬਸੂਰਤ ਫੁੱਲ ਹਾਈਟ ਲੈਂਥ ਵੱਡੇ ਢਾਂਚੇ ਦੀ ਆ। ਥੋੜਾ ਜਿਹਾ ਚਲੋ ਸੂ ਸੁਭਾਅ ਦੇ ਵਿੱਚ ਆ ਪਸ਼ੂ। ਮਗਰ ਕੱਟਾ ਵੀ, ਹਾਂ ਮਗਰ ਕੱਟਾ ਵੀ ਇਹਦੇ ਮੇਲ ਕਾਫ ਤੁਹਾਨੂੰ ਦਿਖਾਇਆ ਆਪਾਂ, ਨੀਲੀ ਰਾਵੀ ਦਾ ਮਗਰ ਕੱਟਾ।
ਸੂਝ ਆਈ ਸੰਧੂ ਸਾਹਿਬ। ਬਾਕੀ ਨੀਲੀ ਦਾ ਕੱਟਾ।
ਮੱਥਾ ਵੀ ਮੈਨੂੰ ਲੱਗਦਾ ਵੀਰ ਬਲੈਕ ਹੀ ਆ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਬਲੈਕ ਆ।
ਮੈਂ ਤਾਂ ਬਿਲਕੁਲ ਹਨਾ ਜੈਡ ਬਲੈਕ ਹੀ ਆ।
ਵੇਖੋ ਸੰਧੂ ਸਾਹਿਬ,
ਲਓ ਜੀ, ਬਿਲਕੁਲ ਬਲੈਕ ਮੱਥਾ।
ਪੂਛ ਦੀ ਵੀ ਕਾਲੀ, ਪੂਛ ਵੀ ਇੱਕਦਮ ਕਾਲੀ ਸਾਰੀ।
ਹਾਂ, ਇੱਕ ਰੰਗ ਕਾਲੀ ਹੈ ਪੂਛ ਵੀ।
ਆਹ ਵੇਖੋ,
ਆਹ ਦੇਖੋ, ਨਹੀਂ ਨਹੀਂ, ਬਹੁਤ ਸੋਹਣੀ ਕੁਆਲਿਟੀ ਆ।
ਬਿਲਕੁਲ ਪਤਲੀ ਪੂਛ ਵੇਖੋ।
ਹਾਂ, ਜਿਵੇਂ ਗੱਲ ਕਰਦੇ ਵੀ ਬਿਲਕੁਲ ਹਾਂ, ਮੁੱਢ ਤੋਂ ਜਿਵੇਂ ਬਰੀਕ ਪਤਲੀ ਪੂਛ ਆ, ਠੀਕ ਆ ਜੀ।
ਹਾਂਜੀ ਹਾਂਜੀ
ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਮੋਟਾ ਥਣ ਲੱਗਾ ਕਰਮ ਵਾਲੀ ਨੂੰ, ਪੱਧਰੀ ਪੁੱਧਰੀ ਬਹੁਤ ਆ।
ਹਾਂਜੀ ਹਾਂਜੀ,
ਬਾਕੀ ਤੁਸੀਂ ਨਿਗਾਹ ਮਾਰ ਹੀ ਲੈਣੀ ਆ, ਠੀਕ ਆ। ਕੋਈ ਵੀ ਇਹ ਨਹੀਂ ਹੋਊਗਾ ਵੀ ਕੋਈ ਨੀ ਚੀਜ਼ ਹੋਰ ਨਜ਼ਰ ਆਉਂਦੀ ਹੋਵੇ ਤੇ ਆਪਾਂ ਗੱਲ ਹੋਰ ਕਰੀਏ, ਉਹ ਕੰਮ ਨਹੀਂ ਹੋਊਗਾ।
ਬਹੁਤ ਠੰਡੀ ਹੈ।
ਥਣ ਕਰਮ ਵਾਲੀ ਨੂੰ ਦੋਹਰਾ ਲੱਗਾ, ਕਾਫੀ ਸੋਹਣੀ ਸਪੇਸ ਤੇ ਚਵਾਈ ਚਬੂਈ ਵੀ ਫਿਰ ਪੋਲੀ ਇਹਦੀ ਹੋਊਗੀ।
ਹਾਂਜੀ ਹਾਂਜੀ, ਜਮਾ ਸੌ ਚ ਸੌ ਸੰਧੂ ਸਾਹਿਬ, ਬਹੁਤ ਚਵਾਈ ਚੰਗੀ।
ਠੀਕ ਹੈ ਭਰਾ, ਠੀਕ ਆ ਠੀਕ ਆ। ਤੇ ਉਮੀਦ ਇਹਦੇ ਤੋਂ ਚੰਗੀ ਕਰ ਸਕਦੇ ਹਾਂ, ਦੁੱਧ ਦਾ ਤਾਂ ਚੰਗਾ ਕੱਢੂਗੀ।
ਹਾਂਜੀ ਹਾਂਜੀ ਸੰਧੂ ਸਾਹਿਬ, ਹਾਂਜੀ ਹਾਂਜੀ।
ਠੀਕ ਹੈ ਭਰਾ। ਇਹ ਰਛਪਾਲ ਬਾਈ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਅੱਜ?
ਮੁੱਲ ਤੇ ਇਹਦਾ ਭਾਵੇਂ ਕਰਨ ਨੂੰ ਇੱਕ ਪੰਤਾਲੀ ਕਰ ਲਈਏ, ਇੱਕ ਪੈਂਤੀ ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਇੱਕ ਪੈਂਤੀ ਦੀ।
ਹਾਂਜੀ,
ਲਓ ਵੀ ਇੱਕ ਲੱਖ ਪੈਂਤੀ ਹਜ਼ਾਰ ਦੀ ਹਾਂ ਵਾਲਾ ਰੇਟ ਹੀ ਹੈ ਕਿ ਹੋ ਜੂ ਥੋੜਾ ਬਹੁਤਾ ਨੂੰ ਮੌਕੇ ਤੇ
ਕੋਈ ਨਹੀਂ, ਥੋੜਾ ਬਹੁਤਾ ਹੋਰ ਮਾਨਤਾਨ ਕਰਦਾ, ਕੋਈ ਨਹੀਂ, ਛੋਟ ਛੱਪਾ ਕਰਦਾ, ਕੋਈ ਗੱਲ ਨਹੀਂ।
ਆ ਕਰ ਦਿਓ ਜੀ। ਠੀਕ ਹੈ ਭਾਜੀ। ਲਓ ਵੀ ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂਜੀ,
ਹਾਈਟ ਲੈਂਥ ਵਾਲੀ ਮੱਝ ਆ, ਬਾਕੀ ਮੇਰੇ ਭਰਾਵਾਂ ਨੂੰ ਪਸੰਦ ਆਊਗੀ ਤੇ ਜੈਡ ਬਲੈਕ ਆ। ਬਾਕੀ ਇਹ ਢਾਂਚਾ ਕਰਮ ਵਾਲੀ ਨੂੰ, ਠੀਕ ਆ ਜੀ, ਜਿੰਨਾ ਵੀ ਲੱਗਾ ਸਭ ਕੁਝ ਵੱਡਾ ਹੀ ਲੱਗਾ, ਮਤਲਬ ਢਾਂਚਾ ਵੱਡਾ, ਸਿੰਗ ਬਣਤਰ ਤੁਸੀਂ ਵੇਖੋਗੇ, ਮੂੰਹ ਮੱਥੇ ਦੀ ਚੰਗੀ ਆ। ਬਾਕੀ ਦੁੱਧ ਦੀ ਕਰਮ ਵਾਲੀ ਮਸ਼ੀਨ ਹੀ ਆ, ਠੀਕ ਆ। ਸੋ ਦੁੱਧ ਜਿੰਨਾ ਪਾ ਲਓਗੇ ਓਨਾ ਹੀ ਦੁੱਧ ਲੈ ਲਓਗੇ, ਠੀਕ ਆ।
ਐਨੂੰ ਘੁਮਾ ਦਈਏ ਸੰਧੂ ਸਾਹਿਬ ਇੱਕ
ਬਹੁਤ ਸੋਹਣਾ ਲੇਵਾ, ਸੋ ਚੱਡੇ ਲੇਵੇ ਤੋਂ ਹੀ ਪਤਾ ਲੱਗ ਜਾਂਦਾ ਵੀ ਚਲੋ ਪਸ਼ੂ ਕੀ ਕਰੂਗਾ ਆਉਣ ਵਾਲੇ ਸਮੇਂ ਦੇ ਵਿੱਚ।
ਓਨੀ ਗਾਂਹ ਨੂੰ ਓਨੀ ਪਛਾਣ ਨੂੰ, ਟੂਬ ਤੋਂ ਲੈ ਕੇ ਥੱਲੇ ਤੱਕ।
ਹਾਂ, ਫੋਰ ਬਾਈ ਫੋਰ ਹੀ ਆਰਡਰ ਆ।
ਹਾਂਜੀ ਹਾਂਜੀ,
ਆ ਮਾਰੋ ਨਿਗਾਹ, ਆ ਦੇਖੋ,
ਬਾਕੀ ਥਣਾਂ ਦੀ ਵੰਡ ਵਿਰਲਾ ਪੂਰੀ ਆ।
ਲਓ ਜੀ, ਠੀਕ ਆ ਜੀ। ਸੋ ਇਹ ਜਿਹੜੀ ਦੋਸਤੋ ਐਂਡ ਦੇ ਵਿੱਚ ਮੱਝ ਸੀ, ਇੱਕ ਤੁਹਾਨੂੰ ਵੈੜ ਦਿਖਾਉਣੀ ਆ, ਉਹ ਵੀ ਸੂਈ ਸਵਾਈ ਆ, ਉਹ ਇਧਰਲੇ ਪਾਸੇ ਅੱਜ ਹੀ ਆਈ ਆਪਣੇ ਕੋਲੇ, ਹਨਾ?
ਹਾਂਜੀ ਹਾਂਜੀ, ਅੱਜ ਹੀ ਚੋ ਗਿਆ ਸੀ ਸੰਧੂ ਸਾਹਿਬ ਇਹ।
ਠੀਕ ਆ ਜੀ। ਸੋ ਇਹਦੀ ਚਵਾਈ ਜਿਹੜੀ ਹੋ ਕੇ ਆਈ ਆ, ਤਕਰੀਬਨ ਅੱਜ ਲੇਟ ਹੀ ਪਹੁੰਚੀ ਹੈ, ਕੋਈ ਸ਼ਾਮ ਦੇ ਕੋਈ ਲਾ ਲਓ ਜਾਂ ਦੁਪਹਿਰ ਦੇ ਸਮੇਂ।
ਹਾਂਜੀ, ਵੱਛੀ ਮਗਰ ਜੇ।
ਜਰਸੀ ਕ੍ਰੋਸ ਅੰਗ ਆ ਗਈ ਹਨਾ, ਮਗਰ ਵੀ ਵੱਛੀ ਏ।
ਹਾਂਜੀ ਹਾਂਜੀ ਹਾਂਜੀ,
ਇਹ ਕਿੰਨੇ ਦਿਨਾਂ ਦੀ ਵੀਰ ਸੂਈ ਹੋਊਗੀ?
ਇਹ ਸੂਈ ਕੋਈ ਸੰਧੂ ਸਾਹਿਬ ਦਸਾਂ ਦੇ ਅੰਦਰ ਬਾਹਰ ਆ।
ਦਸਾਂ ਦਿਨਾਂ ਦੇ। ਲਓ ਜੀ, ਦਸਾਂ ਕੁ ਦਿਨਾਂ ਦੇ ਅੰਦਰ ਬਾਹਰ ਸੂਈ ਆ, ਮਗਰ ਇਹਦੇ ਵੱਛੀ ਆ, ਠੀਕ ਆ ਜੀ। ਕਿੰਨਾ ਕੁ ਦੁੱਧ ਤੇ ਵੀਰੇ ਕੀ ਹੈ?
ਹੁਣ ਇਸ ਵਕਤ ਸੰਧੂ ਸਾਹਿਬ ਨੌ ਕਿਲੋ ਹੋਊਗਾ।
ਨੌ ਕਿਲੋ ਆ। ਇੱਥੇ ਰੋਕਿਆ ਜੀ ਮਿੰਟ ਰਿਸ਼ਪਾਲ ਭਾਈ। ਲਓ ਜੀ, ਨੌ ਕਿਲੋ ਦੁੱਧ, ਦਸਾਂ ਕੁ ਦਿਨਾਂ ਦੀ ਸੂਈ ਹੈ, ਦੂਜਾ ਸੂਆ, ਜਰਸੀ ਕ੍ਰੋਸ ਅੰਗ ਦੇ ਵਿੱਚ। ਬਾਕੀ ਕੰਨ ਕੁੰਨ ਬਿਲਕੁਲ ਛੋਟਾ ਆਹ, ਫੇਸ ਮੂੰਹ ਮੱਥੇ ਵਾਲੇ ਪਾਸਿਓਂ ਆ। ਤੇ ਥਣ ਦੋਸਤੋ ਪੂਰਾ ਮੁੱਠੀ ਮੁੱਠੀ ਆ, ਠੀਕ ਆ ਜੀ। ਕੋਈ ਇਹ ਨਹੀਂ ਹੋਊਗਾ ਵੀ ਕੋਈ ਥਣ ਸਾਈਜ਼ ਵਿੱਚ ਅਗਲੇ ਨਾਲ ਜਾਂ ਪਿਛਲੇ ਨਾਲ ਕੋਈ ਵਾਧ ਘਾਟ ਹੋਊਗੀ ਥਣ ਦੀ। ਨੌ ਕਿਲੋ ਦੁੱਧ, ਬਿਲਕੁਲ ਗੂੜੇ ਲਾਲ ਰੰਗ ਦੇ ਵਿੱਚ, ਜਿਹਨੂੰ ਆਪਾਂ ਡਾਰਕ ਰੈੱਡ ਕਲਰ ਕਹਿ ਦਿੰਦੇ ਆ, ਠੀਕ ਆ। ਮਗਰ ਵੱਛੀ ਵੀ ਚੰਗੀ ਆ, ਜਰਸੀ ਵਿੱਚ ਮਗਰ ਵੱਛੀ ਆ। ਥੋੜਾ ਬੱਚੇ ਦੇ ਵਿੱਚ ਹੋਰ ਸੁਧਾਰ ਹੋ ਗਿਆ, ਠੀਕ ਆ ਜੀ। ਜਰਸੀ ਦੇ ਬਿਲਕੁਲ ਨੇੜੇ ਤੇੜੇ ਹੋਰ ਕੁਆਲਿਟੀ ਆ ਗਈ ਆ, ਕੋਈ ਅੱਸੀ ਪਚਾਸੀ ਪਰਸੈਂਟ ਜਿਹੜੀ ਮਗਰ ਵੱਛੀ ਜਰਸੀ ਬਰੀਡ ਦੇ ਵਿੱਚ ਆ ਗਈ ਹੈ, ਠੀਕ ਆ। ਇਹ ਵੀ ਭਰਾ ਕੋਈ ਸ਼ੌਂਕ ਨਾਲ ਗਾਂ ਤਿਆਰ ਕਰ ਲੂਗਾ, ਚੰਗੀ ਵੱਛੀ ਆ।
ਆ ਵੱਛੀ ਮਗਰ ਸੰਧੂ ਸਾਹਿਬ।
ਆ ਮਾਰੋ ਨਿਗਾਹ, ਠੀਕ ਆ ਜੀ, ਜਰਸੀ ਦੀ ਵੱਛੀ ਆ।
ਬਹੁਤ ਖੂਬਸੂਰਤ। ਸੋ ਵੈੜ ਚੰਗੀ ਹੈ, ਨੌਂ ਕਿਲੋ ਦੁੱਧ। ਰਿਸ਼ਪਾਲ ਭਾਈ, ਇਹਦਾ ਮੁੱਲ ਕੀ ਡਿਮਾਂਡ ਰਹੂਗੀ ਅੱਜ?
ਡਿਮਾਂਡ ਇਹਦੀ ਸੰਧੂ ਸਾਹਿਬ ਚਾਲੀ ਹਜ਼ਾਰ।
ਚਾਲੀ?
ਹਾਂਜੀ।
ਯੈਸ ਨੋ ਜੀ?
ਹਾਂਜੀ ਹਾਂਜੀ, ਕੋਈ ਨਹੀਂ, ਬਾਕੀ ਛੋਟ ਛੱਪਾ ਕਰ ਦਾਂਗੇ।
ਆ ਚਲੋ, ਉਹ ਮੌਕੇ ਤੇ ਹੁੰਦੇ ਰਹਿੰਦੇ ਆ ਮਾਨਤਾਨ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਕੋਈ ਮੌਕੇ ਤੇ ਛੋਟ ਛੱਪਾ ਹੋ ਜਾਊਗਾ। ਸੋ ਜਰਸੀ ਵੈੜ ਆ, ਬਾਕੀ ਵੈੜ ਪਸੰਦ ਆਊਗੀ ਭਰਾਵਾਂ ਨੂੰ, ਬਿਲਕੁਲ ਜੈਨੂਅਨ ਜਾਇਜ਼ ਰੇਟ ਆ। ਵੱਛੀ ਮਗਰ ਆ, ਪਲੱਸ ਪੁਆਇੰਟ ਆ, ਠੀਕ ਆ ਜੀ। ਨੌਂ ਕਿਲੋ ਦੁੱਧ, ਚਲੋ ਕੋਈ ਗਿਆਰਾਂ ਲੀਟਰ, ਦਸ ਗਿਆਰਾਂ ਗਿਆਰਾਂ ਲੀਟਰ ਦੁੱਧ ਚਵਾਈ ਗਈ ਤੇ ਜਿੰਨੇ ਕ ਪੈਸਿਆਂ ਦੀ ਕੀਮਤ ਦੀ ਹੈਗੀ ਆ ਪੂਰੀ ਭਰਪਾਈ ਕਰਦੀ ਆ, ਠੀਕ ਆ ਜੀ, ਰਕਮ ਦੀ।
ਕਿਉਂਕਿ ਉਹਨਾਂ ਨੇ ਤੇ ਦਸ ਗਿਆਰਾਂ ਕਿਲੋ ਦੱਸਿਆ ਵਾ, ਆਪਣੇ ਕੋਲ ਚੋ ਕੇ ਆਈ, ਆਪਾਂ ਨੌਂ ਕਿਲੋ ਤਾਂ ਦੱਸਣ ਡਏ ਕਿ ਚਲੋ ਕਿਲੋ ਦੋ ਕਿਲੋ ਨਵੇਂ ਥਾਂ ਆ ਕੇ ਘਟ ਸਕਦਾ।
ਘਟ ਸਕਦਾ।
ਹਾਂਜੀ ਹਾਂਜੀ, ਅੱਜ ਹੀ ਆਈ ਹੈ ਜੀ, ਚੋ ਕੇ ਆਈ ਆ ਜੀ।
ਨਾਲੇ ਅੱਜ ਵੀ ਆਈ ਵੀ ਅੱਜ ਹੀ ਆਪਣੇ ਕੋਲ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ, ਚਵਾ ਪਸਮਾ ਇੱਕ ਨੰਬਰ।
ਬਾਕੀ ਉਸ ਤਰ੍ਹਾਂ ਚੋਆਈ ਚੂਈ ਦੀ ਚਾਰੇ ਥਣਾਂ ਦੀ ਖਰੀ ਆ ਪੂਰੀ, ਹਨਾ?
ਹਾਂਜੀ,
ਲਓ ਜੀ, ਚਵਾ ਪਸਮਾ ਦੀ ਦੋਸਤੋ ਖਰੀ ਆ, ਕਰ ਲਿਓ ਸੌਦਾ। ਸਿਰਫ ਚਾਲੀ ਹਜ਼ਾਰ ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜਾਣੀ ਆ, ਠੀਕ ਆ ਜੀ। ਕੋਈ ਕਾਰੀ ਵੀ ਭਰਾ ਮੇਰਾ ਉਹੋ ਜਿਹੇ ਇਲਾਕੇ ਦੇ ਵਿੱਚ ਲਿਜਾ ਕੇ ਕੋਈ ਦਸ ਗਿਆਰਾਂ ਬਾਰਾਂ ਤੇਰਾਂ ਲੀਟਰ ਦੁੱਧ ਕਰਕੇ ਕੋਈ ਨਫਾ ਵੀ ਲੈ ਸਕਦਾ। ਇਹ ਵੀ ਨਹੀਂ ਹੈਗੀ ਗੱਲ ਵੀ ਅੱਗੇ ਕਿੱਲੇ ਤੇ ਜਾ ਕੇ ਨਫਾ ਨਾ ਦਵੇ, ਉਹ ਵੀ ਤੁਸੀਂ ਆਪਦੀ ਕਾਰਗੁਜ਼ਾਰੀ ਕੱਢ ਸਕਦੇ ਜੇ ਵਿੱਚੋਂ ਇਹਦੇ। ਇਹ ਅੱਜ ਚਾਰ ਐਨੀਮਲ ਜਿਹੜੇ ਕਿਸਾਨ ਵੀਰੋ ਤੁਹਾਨੂੰ ਦਿਖਾਤੇ ਆਪਾਂ। ਬਾਕੀ ਮਾਲ ਸਾਰਾ ਸਾਫ ਸੁਥਰਾ, ਤਸੱਲੀ ਬਖਸ਼, ਰੇਟ ਵੀ ਬਿਲਕੁਲ ਰੀਜ਼ਨੇਬਲ ਜਿਹੜੇ ਦੋਸਤੋ ਪ੍ਰਾਈਸ ਆ, ਜਾਇਜ਼ ਰੇਟ ਆ ਅਕੋਰਡਿੰਗ ਪਸ਼ੂਆਂ ਦੇ, ਠੀਕ ਆ ਜੀ। ਬਾਕੀ ਤੁਸੀਂ ਸੌਦੇ ਦੀ ਗੱਲਬਾਤ ਕਰੋ, ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾ ਦਿਆਂਗੇ। ਲਓ ਵੀ ਭਰਾਵੋ, ਇਹ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਕੰਟੈਕਟ ਕਰਕੇ ਨਵੇਂ ਨਗਾਂ ਦੀ ਡਿਟੇਲ ਵੀ ਲੈਂਦੇ ਰਿਹਾ ਕਰੋ, ਠੀਕ ਆ ਜੀ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।